ਚੱਕੀਆਂ ਹੁਮਰ। ਇਹ ਭੋਲੂ ਦੀ ਗ੍ਰੇਡ ਹੁਮਰ ਹੁਮਰ ਕਰ ਰੱਖੇ ਨੇ ਇਹਨੇ।
ਜੇ ਤੁਸੀਂ ਜਿਹੜੀ ਚੀਜ਼ ਕਹਿ ਰਹੇ ਹੋ ਨਾ, ਪੱਠੇ ਨੂੰ ਧਿਆਨ ਨਾਲ ਦੇਖੋ, ਦੇਖੋ ਉਹ ਪੱਠਾ ਵੀ ਹਾਂ, ਜਿਹੜਾ ਨਿਕਲਿਆ।
ਹਾਂ, ਨਹੀਂ, ਉਹ ਬਬਰਾ। ਆਹ ਘਾਗਰਾ ਇਹ।
ਹਾਂ, ਇਹਦੇ ਵਿੱਚ।
ਚੱਕ ਕੇ ਦਿਖਾਈ ਜਰਾ ਇੱਕ ਮਿੰਟ।
ਰੈੱਡ ਚੈੱਕ ਕਰ।
ਜੀ ਭੋਲੂ ਜੀ ਹੁਮਰ ਨਸਲ ਕਢਾਈ ਹੈ ਨਾ ਘਾਗਰੇ ਬਾਬਰ ਚ। ਇਹਦਾ ਪੱਠਾ ਇਹ?
ਹਾਂ, ਇਹਦਾ ਪੱਠਾ। ਆਹ ਦੇਖੋ।
ਇਹ ਵੀ ਚੱਕ ਕੇ ਦਿਖਾਉਂਦਾ ਤੁਹਾਨੂੰ ਕਬੂਤਰ।
ਇਹਨੂੰ ਬੈਲੈਂਸ ਕਹਿੰਦੇ ਆ, ਬੈਲੈਂਸ ਇਹਦਾ। ਇਹ ਛੋਟਾ ਜਿਹਾ ਬੱਚਾ।
ਚੱਕੀਆਂ ਇਹਦਾ ਪੱਠਾ ਕਿਹਦਾ? ਦੂਜੇ ਦਾ?
ਨਹੀਂ ਹੈ, ਇਹ ਦੂਜਾ, ਇਹ ਆਪਣਾ ਗਰੀਜ਼ਲ ਹੈ ਇਹ।
ਦੂਜਾ ਲੈ ਚੱਕ ਕੇ।
ਕਿਹੜਾ ਲਿਆਵਾਂ ਜੀ?
ਇਹ ਆ ਜੀ ਓਰੀਜਨਲ ਰੇਸਿੰਗ ਪੀਜਨ ਚ। ਦੇਖੋ ਜਰਾ ਇਹਦੀ ਅੱਖ ਨੋਕ ਕਬੂਤਰ ਦੀ।
ਹਾਂ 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 ਹਾਂ, ਦੇਖੋ ਬਾਹਰੋਂ ਦੇਖੋ ਕਿੰਨਾ ਸੋਹਣਾ।
ਇਹ ਓਰੀਜਨਲ ਬਾਬਰ ਹੈ।
ਯਾਰ, ਪੂੰਛ ਇਹਦੀ ਥੋੜੀ ਖਰਾਬ ਹੋ ਰਹੀ, ਤਾਂ ਕਰਕੇ ਉਹ ਕੱਟੀ ਹੋਈ ਹੈ।
ਕੱਟਤੀ, ਚਲੋ ਕੋਈ ਅੱਖ ਨੋਕ ਦੇਖੋ ਜੀ, ਜਿਹੜੀ ਚੀਜ਼ ਦੇਖਣੀ ਹੈ ਨਾ, ਅੱਖ ਨੋਕ ਦੇਖੋ ਜੀ। ਕਰੋ ਸ਼ੌਂਕ ਜੀ। ਭੋਲੂ ਜੀ ਨੇ ਵਧੀਆ ਐਨ ਕਮਾਲ ਦੀਆਂ।
ਮੇਰੀ ਨਾ ਦਿਖਾਓ ਤੁਸੀਂ, ਵੈਸੇ ਬੜਾ ਕੇ ਬੜਾ, ਤੁਸੀਂ ਇਕੱਲਾ ਉਹ ਦਿਖਾਓ ਕਬੂਤਰ।
ਹਾਂ ਹਾਂ, ਕੋਈ ਨਹੀਂ। ਕੋਈ ਬਾਬਰਾ ਪੱਠਾ ਚੱਕ ਕੇ ਲਈ।
ਇਹਨਾਂ ਨੂੰ ਫਿਰ ਦੇਖਦੇ ਹਾਂ।
ਹੂੰ ਹੂੰ
ਪੱਠੇ ਤਾਂ ਹੋਰ ਵੀ ਹੈ।
ਆਹ ਦੇਖੋ ਜੀ ਬਾਬਰਾ।
ਇਸੀ ਦਾ ਬੱਚਾ ਹੈ।
ਅੱਛਾ।
ਉਸੀ ਦਾ ਬੱਚਾ।
ਇਹ ਇਹਦਾ ਬੱਚਾ ਜੀ ਇਹਦਾ।
ਹਾਂ, ਅੰਡੇ ਚੇਂਜ ਕਰੇ ਸੀਗੇ।
ਘਾਗਰਾ।
ਇਸ ਵਾਰੀ ਆ ਨਿਕਲਿਆ, ਇੱਕ ਹੋਰ ਨਿਕਲਿਆ ਉਹਦੇ ਨਾਲ ਦਾ ਬੱਚਾ, ਉਹ ਵੀ ਹੈਗਾ।
ਓਕੇ, ਦੇਖੋ, ਕਰੋ ਸ਼ੌਂਕ।
ਮੌਕੇ ਹੋ ਰਹੇ ਆ।
ਬਾਕੀ ਭਰਾਓ, ਇੱਕ ਤੁਹਾਨੂੰ ਦੱਸਦਾ ਮੈਂ ਗੱਲ, ਇਹ ਵਹਿਮ ਆ ਵੀ ਹੁਮਰ ਬਹੁਤ ਜਾਂਦੇ ਨੇ। ਜਿਹੜੇ ਨਹੀਂ ਜਾਂਦੇ ਉਹ ਨਹੀਂ ਜਾਂਦੇ, ਜਿਹੜੇ ਜਾਂਦੇ ਨੇ ਫਿਰ ਉਹ ਜਾਂਦੇ ਹੀ ਨੇ। ਬਿਨਾਂ ਹੁਮਰਾਂ ਤੋਂ ਵੀ ਕਬੂਤਰ ਟਾਈਮ ਮਾਰਦੇ ਨੇ, ਵੀ ਹੁਮਰ ਹੋਣਗੇ ਤਾਂ ਜਾਂਦੇ ਨੇ। ਚਲੋ, ਇਹ ਅਲੱਗ-ਅਲੱਗ ਨਸਲਾਂ ਨੇ ਕਬੂਤਰਾਂ ਦੀਆਂ। ਸ਼ੌਂਕ ਚਲੋ ਰੱਖਿਆ ਤਾਂ ਫਿਰ ਹਰ ਇੱਕ ਤਰ੍ਹਾਂ ਦੀ ਨਸਲ ਰੱਖਣੀ ਚਾਹੀਦੀ ਹੈ, ਗੱਲ ਤਾਂ ਇਹ ਹੈ ਬਸ। ਬਾਕੀ ਜਿਹੜੇ ਆਪਣੇ ਪੰਜਾਬੀ ਨਸਲ ਦੇ ਕਬੂਤਰ ਨੇ ਨਾ, ਹਾਂ ਹਾਂ। ਵਾਹ ਜੀ ਵਾਹ, ਬਾਬਾ ਦੇਖੋ, ਕਿਆ ਬਾਤ ਹੈ। ਚੈੱਕ ਕਰੋ ਜੀ ਅੱਖ।
ਇਹਦੇ ਉੱਪਰ ਨਾ ਉਂਗਲ ਜਿਹੀ ਲਾਓ ਅੱਖ ਦੇ ਉੱਪਰ ਦੀ। ਹਾਂ।
ਬਾਬਰ ਥਾਂ ਕਿੰਨੀ ਪਿਆਰੀ ਹੈ ਨਾ, ਐਨ ਖੁੱਲ੍ਹਾ ਬੈਲੈਂਸ ਆ।
ਹਾਂ, ਜਾਨ ਜ਼ਿਆਦਾ ਜ਼ੋਰ ਮਾਰ ਰਿਹਾ। ਸਹੀ ਹੈ। ਸਾਰੇ ਐਵੇਂ ਹੀ ਨੇ। ਵੈਸੇ ਤੁਸੀਂ ਵੀਡੀਓ ਜੇ ਬਣਾਉਣੀ ਸੀ ਨਾ, ਚਲੋ।
ਉਹ ਚੱਲ ਤਾਂ ਹੁਣ ਆਪਾਂ ਅਚਾਨਕ ਆਏ ਸੀ ਕੰਮ।
ਇਹ ਮਤਲਬ ਉੱਦਾਂ ਹੀ ਰੱਖਿਓ, ਪਰਸਨਲ ਰੱਖਿਓ। ਇਹ ਹਜੇ ਮਤਲਬ ਆਪਸ 'ਚ ਦੇਖਣ ਦੁੱਖਣ ਨੂੰ।
ਕੋਈ ਨਹੀਂ, ਕੋਈ ਨਹੀਂ, ਸਭ ਪਾਸੇ ਜਾਊਗੀ, ਟੈਨਸ਼ਨ ਨਾ।
ਉੱਦਾਂ ਨਾ ਪਾਇਓ, ਸੋਸ਼ਲ ਮੀਡੀਆ 'ਤੇ ਨਾ ਪਾਇਓ ਜੀ। ਉਹ ਨਹੀਂ, ਸੋਸ਼ਲ ਮੀਡੀਆ 'ਤੇ ਨਾ ਪਾਇਓ। ਹਾਂ।
ਕਿਆ ਚੀਜ਼ਾਂ ਲਾਜਵਾਬ ਹੀ ਰੱਖੀਆਂ ਭੋਲੂ ਜੀ ਨੇ। ਇਹ ਦੇਖੋ ਜੀ, ਅੱਖ ਕਰੋ ਚੈੱਕ, ਹੈ ਚੀਜ਼।
ਦੇਖੋ ਪਰ ਕਿੱਡੇ ਸੋਹਣੇ ਨੇ। ਇਹ ਥੋੜੀ ਪੂਛ ਕੱਟੀ ਹੈ, ਪੂਛ ਖਰਾਬ ਹੋ ਰਹੀ ਸੀ। ਆ ਦੇਖਿਓ, ਛੱਡ ਕੇ ਦਿਖਾਣਾ। ਹੋ ਜਾਂਦਾ, ਹਾਂ, ਭੱਜ ਗਿਆ।
ਚਲੋ ਕੋਈ ਨਹੀਂ,
ਬਾਕੀ ਹੋਰ ਵੀ ਨੇ ਦੇਖਣਾ ਤੁਹਾਨੂੰ ਪਤਾ।
ਬਾਕੀ ਹਾਂ
ਆ ਨਿਕਲਿਆ ਜੀ ਇਹ।
ਬਾਕੀ ਗੱਲ ਇਹ ਜਿਹੜੀ ਆਪਣੀ ਪੰਜਾਬੀ ਕਬੂਤਰਾਂ ਦੀ ਪੁਰਾਣੀ ਨਸਲ ਆ, ਉਹ ਵੀ ਰੇਸਿੰਗ ਪੀਜਨ ਨੇ ਜਿਹੜੇ ਵਧੀਆ ਉੱਡਦੇ ਨੇ, ਅੱਛੇ ਉੱਡਦੇ ਨੇ। ਬਾਕੀ ਇਹ ਥੋੜ੍ਹੀ ਹੈਵੀ ਬਰੀਡ ਆ ਇਹ ਜਿਹੜੀ ਆਪਾਂ ਜਿਹਨਾਂ ਨੂੰ ਹੁਮਰ ਕਹਿ ਦਿੰਦੇ ਹਾਂ। ਜਿਹੜੇ ਆਪਣੇ ਪੰਜਾਬੀ ਕਬੂਤਰ ਨੇ ਉਹ ਬੈਸਟ ਹੈ।
ਇਹ ਤੁਸੀਂ ਆਪਣੇ ਲਈ ਰੱਖੇ, ਪਾਇਓ ਨਾ ਸੋਸ਼ਲ ਮੀਡੀਆ ਤੇ।
ਲਓ ਜੀ, ਇਹ ਆਪਣੇ ਭਰਾ ਦੇ ਜੋੜਿਆ ਭੋਲੂ ਜੀ ਦੇ, ਚੈੱਕ ਕਰੋ ਹਾਈਬ੍ਰਿਡ। ਅੱਖ ਚੈੱਕ ਕਰੋ, ਇਹ ਚੀਜ਼ ਪਿੱਛੇ ਮਦੀਨ ਆਂਡਿਆਂ 'ਤੇ ਬੈਠੇ।
ਹਾਂ, ਅੰਡੇ ਬੈਠੇ
ਇਹ ਦੇਸੀ ਆਪਣੇ ਮੀਰੇ ਪੱਠਾ
ਕਰੀ ਬੈਠੇ।
ਕਹਿੰਦੇ ਜੀ ਭੋਲ
ਤੁਸੀਂ ਇਹ ਵੀਡੀਓ ਨਾ ਉਹਨਾਂ ਦੇ ਪਰਸਨਲ ਰੱਖ ਲਿਓ, ਉੱਦਾਂ ਨਾ ਦਿਖਾਇਓ ਨਾ ਕਿਸੇ ਨੂੰ। ਉਹ ਰੱਖ ਲਿਓ ਉਹਨਾਂ ਸ਼ੌਂਕ ਲਈ ਕਿ ਇੱਦਾਂ ਕਰੇ ਭੋਲੂ ਨੂੰ ਰੱਖਿਆ ਹੋਇਆ ਬਸ।
ਵਾਰ ਵਾਰ ਬੋਲੀ ਜਾਂਦੇ ਤਾਂ ਸੋਸ਼ਲ 'ਤੇ ਜਾਣੀ ਹੈ। ਆਪਣੇ ਨਾਲ ਬਥੇਰੇ ਜੁੜੇ ਪਏ ਨੇ ਭਰਾ ਆਪਣੇ, ਸਾਰੇ ਸ਼ੌਂਕ ਕਰਨਗੇ। ਬਹੁਤ ਹੀ ਵਧੀਆ ਭੋਲੂ ਦੇ ਚੋਣਵੇਂ ਕਬੂਤਰ ਨੇ ਬਿਲਕੁਲ ਐਨ। ਇਹ ਸ਼ਰਤਾਂ 'ਚ ਵੀ ਉੜੇ ਹੋਏ ਨੇ ਇਹ।
ਜ਼ੂਮ ਹਟਾਓ। ਹੁਣ ਬੱਚੇ ਕਰ ਰਹੇ ਨੇ।
ਹੁਣ ਪੱਠਿਆਂ 'ਤੇ ਨੇ। ਅਰੇ ਫੇਰ ਸੀਜ਼ਨ ਸ਼ਰਤਾਂ ਜੁੜਨਗੇ।
ਹਾਂ ਹਾਂ, ਉੱਡਣੇ ਵੀ ਐ ਇਹਦੇ ਵਿੱਚ 6-7 ਕਬੂਤਰ ਵੀ ਪਾਵਾਂਗੇ।
ਇਹ 'ਚ ਫੇਰ ਉੱਡ ਜਾਣਗੇ।
ਆ ਜੋੜਾ ਵਿਹਲਾ ਕਰ ਲਿਆ ਹੁਣ ਆ ਦਵਾਜ ਵਾਲਾ, ਉਹਨੂੰ ਉੱਪਰ ਪਾਉਣਾ ਦੌੜ ਚ ਆਪਾਂ ਨੇ।
ਨੀਚੇ ਨਿਕਲੇ ਪੱਠੇ। ਉਹ ਪੱਠਾ ਇੱਕ ਪਿਓਰ, ਇੱਕ ਆਹ ਪੱਠਾ ਪਿਓਰ ਸੀ। ਉੜਦੇ ਵਾਲੇ ਤਾਂ ਲੱਗ ਲੱਗ ਨੇ ਆਪਣੇ।
ਹਾਂ, ਉਹ ਦਿਖਾਵਾਂ।
ਇਹ 'ਚੋਂ ਕੱਟ ਸ਼ਾਰਟ ਬਥੇਰੇ ਪੈਣਗੇ ਹੁਣ।
ਹੂੰ
ਸ਼ਾਰਟ ਬਥੇਰੇ ਪੈ ਜਾਣਗੇ ਇਹ 'ਚੋਂ।
ਇਹ ਫਿਰ ਪਾ ਦਾਂਗੇ। ਇਹਨਾਂ ਵਿੱਚ ਹੈਗੇ 7-8 ਕਬੂਤਰ ਪਾਉਣ ਵਾਲੇ ਆ। ਦੋ ਕਬੂਤਰੀਆਂ ਥੱਲੇ ਉਤਾਰੀਆਂ ਹੋਈਆਂ ਨੇ।
ਪੱਠੇ ਕਢਾ ਲਾ, 10-20 ਕੁ ਪੱਠੇ ਹੋਰ ਲੱਗ ਜਾਣ।
ਪੱਠੇ ਸਾਰੀ ਸਾਰੇ ਤਿਆਰ ਹੀ ਹੋਏ, ਪੱਠਿਆਂ ਦਾ ਬੜਾ ਕੰਮ ਖਰਾਬ, ਲੇਟ ਹੋ ਗਿਆ।
ਐਤਕੀ ਲੇਟ ਹੋ ਗਿਆ ਨਾ ਤੇਰਾ ਕੰਮ।
ਇੱਕ ਮਹੀਨਾ ਲੇਟ ਕਰਕੇ ਪੱਠੇ ਮਰ ਗਏ ਜੀ, ਤਿਆਰ ਹੀ ਹੋਏ। ਇੱਕ ਮਹੀਨਾ ਹੀ ਪਹਿਲਾਂ ਕਰੇ ਹੁੰਦਾ, ਪੱਠੇ ਕੀੜੇ ਖਾ ਰਹੇ ਹੁੰਦੇ ਆ ਸਾਰੇ।
ਹੂੰ।
ਹੁਣ ਸਾਂਭਣੇ ਬੜੇ ਔਖੇ ਹੋ ਰਹੇ ਨੇ।
ਆਹ ਦੇਖੋ, ਮੈਂ ਪੂਰਾ ਪੀਲਾ ਪੋਟਾ। ਅੱਖ ਨਾ ਦੇਖੋ ਕਬੂਤਰਾਂ ਦੀ। ਹਾਂ, ਇਹ ਕਬੂਤਰ ਕੈਸੀ ਆਵਾਜ਼ਾਂ ਕੱਢ ਰਹੇ ਨੇ।
ਇਹ ਤਾਂ ਇਹ ਆਪਣੇ ਉਡਾਈ 'ਚ ਪੈ ਜਾਣਗੇ ਜੀ। ਇਹ
ਇਹ ਹੁਣ ਵਾਲੇ ਪੱਠੇ ਨੇ ਨਾ ਪਿਛਲੇ ਸਾਲ ਵਾਲੇ?
ਇਹ ਪਿਛਲੇ ਸਾਲ ਵਾਲੇ ਪੱਠੇ ਨੇ। ਆਹ ਕਬੂਤਰੀ ਅੰਡੇ ਹੀ ਰੱਖ ਰਹੀ ਸੀ, ਮੈਂ ਇਹਨੂੰ ਰੋਕ ਲਿਆ।
ਇਹ ਤਾਂ ਜਿਹੜੇ ਸਰਦੀਆਂ 'ਚ ਨਿਕਲੇ ਦੇ ਪੱਠੇ ਉਹ ਨੇ ਆਪਣੇ ਇਸ ਸਾਲ।
ਉੱਡੇ ਹੋਏ ਨੇ ਇਹ।
ਅੱਛਾ,
ਹਾਂ, ਸੀਜ਼ਨ ਉੱਡੇ ਹੋਏ ਪੱਠੇ ਨੇ ਸਾਰੇ। ਇਹਦੇ ਵਿੱਚ ਉਹ ਨੀਲਾ ਬੋਦੀ ਨਹੀਂ ਮੈਂ ਉਡਾਇਆ ਸੀ ਤੇ ਇੱਕ ਹਮੀਰੀ ਨੂੰ ਉਡਾਇਆ ਸੀਗਾ, ਉਹ ਹਮੀਰ ਉੱਡਦੀ ਸੀ ਉਹ।
ਆਹ ਉਹ ਤਾਂ ਵਿੱਚ ਗਈ ਆਪਣੇ।
ਹਾਂ, ਇਹ ਪੱਠੇ ਛੋਟੇ ਸੀਗੇ, ਮਤਲਬ ਜਾਂਦੇ ਜ਼ਰੂਰ ਸੀ, ਮੈਂ ਬਾਅਦ ਚ ਛੱਡੇ ਨੇ। ਖੜ ਜਾ, ਹੋਰ ਕੱਢਦਾ ਮੈਂ। ਬਸ ਤੁਹਾਡੇ ਆਸ਼ੀਰਵਾਦ ਨਾਲ ਫਿੱਟ ਰਹਿਣ ਕਬੂਤਰ।
ਉਹ ਕੋਈ ਨਹੀਂ, ਬਸ ਮਹਾਰਾਜ ਦੀ ਕਿਰਪਾ ਚਾਹੀਦੀ ਹੈ।
ਇੱਧਰ ਆਓ ਪਿੱਛੇ, ਤੁਹਾਨੂੰ ਹੋਰ ਦਿਖਾਉਣਾ ਸੀ ਤਾਂ ਹੋਰ ਕੱਢਣਾ।
ਵਧੀਆ ਨਿਕਲਿਆ ਦਵਾਈ।
ਇਹ ਦਵਾਜ ਮੇਰੇ ਚੋਇਸ ਦਾ ਕਬੂਤਰ ਆ। ਖੜ ਜਾ, ਹੋਰ ਕੱਢਦਾ ਇਹ ਤਾਂ ਇੱਧਰ ਹੀ ਦੇਖ।
ਹੋਰ ਸ਼ੌਂਕ ਜੀ ਭੋਲੂ ਦੇ ਉਮਰਾਂ ਦਾ। ਆ ਨਿਕਲਿਆ ਪੱਠਾ।
ਉਹ ਆਪਣਾ ਪੱਠਾ ਘਰ ਦਾ ਨਿਕਲਿਆ ਸੁਰਖੜ ਜਿਹਾ ਇਹਦਾ, ਹਮੀਰਿਆਂ ਤੇ ਸੁਰਖੇ ਦਾ ਮੇਲ ਆ ਉਹ। ਇਹ ਆਪਣੇ ਉਡਾਈ ਵਾਲੇ ਕਬੂਤਰ ਹੈਗੇ ਨੇ ਜੀ, ਇਹਦੇ ਵਿੱਚ ਦੇਖ ਲਾਂ ਕਿੰਨੇ ਨਿਕਲ ਸਕਦੇ ਨੇ ਬਾਕੀ।
ਉਹਨੇ ਨਿਕਲਿਆ ਹੋਣਗੇ, ਕੋਈ ਨਹੀਂ, ਉਹ ਤਾਂ ਪੱਠੇ ਹੈਗੇ ਨੇ। ਚਲੋ ਬਾਬੇ ਦੀ ਕਿਰਪਾ ਨਾਲ 20 ਕੁ ਪੱਠੇ ਹੋਰ ਹੋ ਗਏ ਤਾਂ ਸੈੱਟ
ਹਾਂ, ਵਾਹ, 20 ਪੱਠੇ ਹੋਰ ਹੋ ਜਾਣ ਬਸ ਫਿਰ ਤਾਂ ਨਜ਼ਾਰਾ ਹੀ ਆ ਜੂ ਜੀ।
ਸੈੱਟ ਪੂਰਾ ਤੇਰਾ ਤਿਆਰ।
ਬਾਕੀ ਜਿਹੜੇ ਵੱਡੇ ਕਬੂਤਰ ਨੇ, ਹੁਣ ਇੱਕ ਦਭਾਜਾਂ ਜਿਹੜਾ ਦਿਖਾਇਆ ਸੀਗਾ, ਇਹਦੇ ਵਿੱਚ ਹੈਗੇ ਨੇ 7-8 ਕਬੂਤਰ, ਉਹ ਪੁਰਾਣੇ ਚੱਕਾਂਗਾ ਫੇਰ ਮੈਂ।
ਉਹ ਨੀਚੇ ਵਾਲੇ ਵੀ ਹੈਗੇ ਨੇ ਇੱਕ ਦੋ ਵਾਲੇ,
6-7, ਹਾਂ, ਥੱਲੇ ਤੇ 2-3 ਕਬੂਤਰ ਥੱਲੇ ਵੀ ਹੈ।
ਦੋ ਤਿੰਨ ਥੱਲੇ ਵੀ ਹੈਗੇ ਨੇ।
ਹਾਂ, 3 ਕਬੂਤਰ ਥੱਲੇ ਨੇ।
ਉਹ ਇਹ ਨਹੀਂ ਥੱਕਦੇ ਕੋਈ।
ਪਰਾਂ 'ਚ ਵੀ ਨੇ, ਹੈ ਨਾ?
ਹਾਂ।
ਲਓ ਜੀ, ਉਡਾ ਹੀ ਦਿੱਤੇ ਭੋਲੂ ਜੀ ਨੇ।
ਮੈਂ ਯਾਰ
ਕਿੱਧਰ ਗਏ?
ਉਹ
ਗੋਲੀ ਮਾਰ ਕੇ ਪਰੇ ਨੂੰ।
ਇਹ ਨਵੇਂ ਛੱਡੇ।
ਕੋਈ ਨਹੀਂ, ਬਸ ਚਾਲੂ ਕਰ ਦੇ ਇਹਨਾਂ ਨੂੰ ਅਗਲੇ ਮਹੀਨੇ। ਅਗਲੇ ਮਹੀਨੇ ਪਾ ਕੇ ਨਾ।
ਉਹ ਆ ਪੱਠੇ ਜੇ ਹੋਰ ਤਿਆਰ ਹੋ ਰਹੇ ਨੇ, ਫਿਰ ਮੈਂ ਕਿਹਾ ਹੁਣ ਇਕੱਠੇ ਹੀ ਛੱਡ ਲਾਂਗਾ ਫਿਰ ਇਹਨਾਂ ਵਿੱਚ।
ਹਾਂ, ਇਹ ਬਸ ਅਗਲੇ ਮਹੀਨੇ 15 ਤਰੀਕ ਤੋਂ ਬਾਅਦ ਇਹਨਾਂ ਨੂੰ ਜਿਹੜੇ ਦੂਜੇ ਪੱਠੇ ਨੇ ਗੇੜੇ ਖਾਣ ਲੱਗ ਜਾਣਗੇ ਤੇਰੇ।
ਹਾਂ, ਬਸ ਮੈਂ ਉਹਨਾਂ ਦੀ ਵੇਟ ਕਰ ਰਿਹਾ, ਜੂਨ ਤੱਕ ਨਾ ਆਪਣੇ ਦੂਜੇ ਪੱਠੇ ਵੀ ਤਿਆਰ ਹੋ ਜਾਣਗੇ।
ਹਾਂ, ਬਸ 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 ਬਸ।
ਮੈਂ ਨਾ ਜੁਲਾਈ ਅਗਸਤ ਨੂੰ ਉਡਾਉਣੇ ਆ ਸਵੇਰੇ ਸਵੇਰੇ। ਜੁਲਾਈ ਪਾ ਕੇ ਉਹਨਾਂ ਨੂੰ
ਨਾ ਨਾ, ਪਾ ਦਾਂਗੇ ਪਾਣੀ ਪੂਣੀ ਦੋ ਚਾਰ, ਵਧੀਆ ਇਹਨੂੰ ਉੱਡ ਜਾਣਗੇ, ਠੀਕ ਵਧੀਆ ਉੜੀ ਜਾਣਗੇ। ਬਸ ਇੰਨਾ ਕੁ ਉੱਡਦੇ ਬਾਅਦ ਫਿਰ ਬਾਅਦ ਚ ਖੋਣਗੇ ਨਹੀਂ ਫਿਰ, ਜਿਵੇਂ ਪਿਛਲੇ ਵਾਰ ਖੋ ਬਹੁਤ ਗਏ।
ਹਾਂ, ਫਿਰ ਖੋਲਦੇ ਨਹੀਂ ਨਾ, ਪਹਿਲਾਂ ਨਾ ਇਹੀ ਕੰਮ ਖਰਾਬ ਹੋਇਆ, ਮੈਂ ਟਾਈਮ ਦਿੰਦਾ ਨਹੀਂ ਸੀ ਇਹਨਾਂ ਨੂੰ।
ਹੂੰ, ਬਸ ਬਸ, ਉਹੀ ਚੱਕਰ। ਬੜੇ ਵਹਿਮ ਕੱਢੇ ਉਰੇ ਤਾਂ ਹੈ।
ਇਹ ਆਪ ਕਬੂਤਰ ਉੱਥੇ ਹੀ ਸਾਲੇ ਵੜਦੇ ਨੇ ਥੱਲੇ।
ਮੈਂ ਕਿਹਾ ਬੜੇ ਵਹਿਮ ਕੱਢੇ ਉਰੇ।
ਹੈ।
ਭੋਲੂ ਨੇ ਬੜੇ ਵਹਿਮ ਕੱਢਿਆ ਲੋਕਾਂ ਹੈ। ਵਹਿਮ ਕੱਢ ਟੁਕੜੀ ਆ ਸਾਡੀ।